ਵੈਸੇ ਤਾਂ ਸਾਡੇ ਸਮਾਜ ਦੇ ਵਿੱਚ ਜੇਕਰ ਕੋਈ ਤਰੱਕੀ ਕਰੇ ਤਾਂ ਆਮ ਤੌਰ ਦੇ ਉੱਤੇ ਬਹੁਤ ਸਾਰੇ ਲੋਕਾਂ ਨੂੰ ਉਹ ਪਚਦਾ ਹੀ ਨਹੀਂਗਾ, ਪਰ ਜੇਕਰ ਕੋਈ ਗਰੀਬ ਜੋ ਜਮਾਂ ਹੇਠਲੇ ਲੈਵਲ ਤੋਂ ਉੱਠਿਆ ਹੋਵੇ, ਉਹ ਪਚਾਉਣਾ ਤਾਂ ਬਹੁਤ ਔਖਾ ਹੋ ਜਾਂਦਾ ਜੇਕਰ ਉਹ ਤਰੱਕੀ ਕਰ ਜੇ। ਜੇਕਰ ਉਹ ਤਰੱਕੀ ਕਰ ਵੀ ਜਾਂਦਾ ਹੈਗਾ ਹਾਲਾਤਾਂ ਦੇ ਨਾਲ ਲੜਦਾ ਹੋਇਆ, ਤਾਂ ਜਦੋਂ ਉਹ ਤਰੱਕੀ ਕਰਦਾ ਹੈਗਾ ਤਾਂ ਤਰ੍ਹਾਂ ਤਰ੍ਹਾਂ ਦੇ ਤੌਰ ਤਰੀਕੇ ਅਪਣਾ ਕੇ ਆ ਜਿਹੜਾ ਉਸ ਨੂੰ ਦਬਾਉਣ ਦੀ ਆ ਜਿਹੜੀ ਉਹ ਕੋਸ਼ਿਸ਼ ਕੀਤੀ ਜਾਂਦੀ ਆ ਵੱਡੇ ਪੱਧਰ ਦੇ ਉੱਤੇ ਆ, ਕਿਉਂਕਿ ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ। ਅਜੋਕੇ ਸਮੇਂ ਦੇ ਵਿੱਚ ਉਸ ਨੂੰ ਆ ਜਿਹੜਾ ਉਹ ਟਰੋਲ ਵੀ ਕੀਤਾ ਜਾਂਦਾ ਹੈਗਾ। ਪਿਛਲੇ ਦਿਨੀਂ ਇੱਕ ਗੀਤ ਆਇਆ, ਸੱਬੇ ਨੇ ਉਹ ਗੀਤ ਗਾਇਆ ਸੀਗਾ, ਜਿਸ ਦੇ ਬੋਲ ਸੀਗੇ, ਜੇ ਮੈਂ ਬਲਾਵਾਂ ਹਾਣ ਦੀਏ ਵੇ ਮੈਂ ਕਰਕੇ ਫਲਾਈ ਆਵਾਂ। ਇਸ ਗੀਤ ਦੇ ਉੱਤੇ 7 ਲੱਖ ਦੇ ਕਰੀਬ ਆ ਜਿਹੜਾ ਲੋਕਾਂ ਨੇ ਪਿਛਲੇ ਦਿਨੀਂ ਰੀਲਾਂ ਜਿਹੜੀਆਂ ਉਹ ਬਣਾਈਆਂ ਤੇ ਬਹੁਤ ਜ਼ਿਆਦਾ ਮਕਬੂਲ ਆ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਇਹ ਗੀਤ ਹੋਇਆ। ਤੇ ਬਹੁਤ ਸਾਰੇ ਲੋਕਾਂ ਨੂੰ ਇਸ ਗੱਲ ਦੀ ਹੈਰਾਨਗੀ ਵੀ ਹੋਈ ਕਿ ਜਿਸ ਗਾਇਕ ਨੇ, ਸੱਬੇ ਨੇ ਇਹ ਗੀਤ ਗਾਇਆ ਹੈਗਾ, ਉਹ ਗਾਇਕ ਆ ਜਿਹੜਾ ਕਿਤੇ ਦਿਹਾੜੀਆਂ ਕਰਦਾ ਰਿਹਾ ਹੈਗਾ ਤੇ ਜਾਣੀ ਕਿ ਬਹੁਤ ਨੀਵੇਂ ਸਥਾਨ ਤੋਂ ਆ ਜਿਹੜਾ ਉਹ ਉੱਠਿਆ ਹੈਗਾ। ਤੇ ਪਿਛਲੇ ਦਿਨੀਂ ਇੱਕ ਪੱਤਰਕਾਰ ਨੇ ਵੀ ਉਹਨਾਂ ਦੇ ਪਿੰਡ ਜਾ ਕੇ, ਮਰਾੜ ਕਲਾਂ ਜਾ ਕੇ ਆ ਜਿਹੜਾ ਉਹ ਵੀਡੀਓ ਬਣਾਈ, ਜਿਸ ਦੇ ਵਿੱਚ ਉਸ ਦੀ ਮਾਤਾ ਇੰਟਰਵਿਊ ਦਿੰਦੀ ਹੈਗੀ ਆ ਤੇ ਉਹ ਦੱਸਦੀ ਹੈਗੀ ਕਿਸ ਤਰੀਕੇ ਦੇ ਨਾਲ ਆ ਜਿਹੜਾ ਉਹਨਾਂ ਨੇ ਗਰੀਬੀ ਹੰਢਾਈ ਹੈਗੀ ਆ ਤੇ ਕਿਸ ਤਰੀਕੇ ਦੇ ਨਾਲ ਅਜੋਕੇ ਸਮੇਂ ਦੇ ਵਿੱਚ ਵੀ ਉਹ ਗਰੀਬੀ ਹੰਢਾ ਰਹੇ ਆ। ਹਾਲ ਤੀਕ ਵੀ ਆ ਜਿਹੜਾ ਸੱਬੇ ਦਾ ਭਾਵੇਂ ਗੀਤ ਉਹ ਚੱਲ ਗਿਆ, ਭਾਵੇਂ ਹਾਲ ਤੀਕ ਵੀ ਆ ਜਿਹੜਾ ਉਹਨਾਂ ਨੂੰ ਉਸ ਪੱਧਰ ਦੀ ਆ ਜਿਹੜੀ ਉਹ ਤਰੱਕੀ ਹਾਸਲ ਨਹੀਂ ਹੋਈਗੀ, ਹਾਲ ਤੀਕ ਉਹਨਾਂ ਦੇ ਹੱਥ ਦੇ ਵਿੱਚ ਓਨਾ ਪੈਸਾ ਨਹੀਂ ਆਇਆ ਹੈਗਾ। ਪਰ ਜਦੋਂ ਤਰੱਕੀ ਹੋ ਰਹੀ ਹੈਗੀ ਆ, ਨਾਲ ਦੀ ਨਾਲ ਹੀ ਆ ਜਿਹੜਾ ਬਹੁਤ ਸਾਰੇ ਲੋਕਾਂ ਦੇ ਢਿੱਡ ਪੀੜ ਪੈਣੀ ਵੀ ਸ਼ੁਰੂ ਹੋ ਗਈ ਆ। ਇਸ ਕਰਕੇ ਹੁਣ ਦੋ ਕੁ ਦਿਨਾਂ ਤੋਂ ਅਸੀਂ ਦੇਖ ਰਹੇ ਹੈਗੇ ਆ, ਇਸ ਗੀਤ ਨੂੰ ਆਧਾਰ ਬਣਾ ਕੇ ਆ ਜਿਹੜਾ ਵੱਡੇ ਪੱਧਰ ਦੇ ਉੱਤੇ ਜੋ ਇਹ ਗਾਇਕ ਸੱਬਾ ਤੇ ਇਸ ਨੂੰ ਆ ਜਿਹੜਾ ਵੱਡੇ ਪੱਧਰ ਦੇ ਉੱਤੇ ਟਰੋਲ ਕੀਤਾ ਜਾ ਰਿਹਾ ਹੈਗਾ। ਇਸ ਵੀਡੀਓ ਦਾ ਮਕਸਦ ਇਹ ਹੀ ਨਹੀਂਗਾ ਕਿ ਸਿਰਫ ਜੋ ਇਸ ਵੀਰ ਨੇ ਗੀਤ ਗਾਇਆ ਹੈਗਾ ਉਸ ਦੀ ਤਰਫਦਾਰੀ ਹੀ ਕਰਨੀ ਹੈਗੀ ਆ, ਸਗੋਂ ਜਿਸ ਗੀਤ ਨੂੰ ਆਧਾਰ ਬਣਾ ਕੇ ਉਸ ਦੀ ਤਰਜ਼ ਨੂੰ ਵਿਗਾੜ ਕੇ ਜੋ ਗੀਤ ਨਵਾਂ ਬਣਾਇਆ ਹੈਗਾ, ਸਭ ਤੋਂ ਵੱਡੇ ਪੱਧਰ ਦੇ ਉੱਤੇ ਉਸ ਗੀਤ ਦੀ ਆਲੋਚਨਾ ਕਰਨੀ ਆ ਜਿਹੜੀ ਉਹ ਬਣਦੀ ਹੈਗੀ ਆ। ਕਿਉਂਕਿ ਇਸ ਗੀਤ ਦੇ ਬੋਲ ਆ ਜਿਹੜੇ ਕਿਤੇ ਨਾ ਕਿਤੇ ਜੋ ਸਾਡਾ ਕਿਰਤੀ ਸਮਾਜ ਹੈਗਾ, ਜਿਸ ਨੇ ਜੋ ਮਿਹਨਤ ਕਰਦਾ ਹੈਗਾ, ਜੋ ਮਿਹਨਤਕਸ਼ ਤਬਕਾ ਹੈਗਾ, ਇਸ ਗੀਤ ਦੇ ਰਾਹੀਂ ਉਹਨਾਂ ਨੂੰ ਵੀ ਆ ਜਿਹੜਾ ਕਿਤੇ ਨਾ ਕਿਤੇ ਟਾਰਗੇਟ ਆ ਜਿਹੜੀ ਉਹ ਕਰਨ ਦੀ ਕੋਸ਼ਿਸ਼ ਆ ਜਿਹੜੀ ਉਹ ਕੀਤੀ ਗਈ ਹੈਗੀ। ਇਸ ਗੀਤ ਦੇ ਬੋਲ ਹੈਗੇ ਆ ਜੋ ਵਿਗਾੜ ਕੇ ਪੇਸ਼ ਕੀਤਾ ਗਿਆ ਹੈਗਾ, ਉਹ ਇਸ ਤਰ੍ਹਾਂ ਕਹਿੰਦਾ,
ਆਂਡੇ ਧੁੱਪੇ ਬੋਰੇ ਭਰ ਦਿੱਤੇ, ਖੁਸ਼ਕ ਦਿੱਤੇ ਜੱਟਾਂ ਨੇ ਜਾਣਕਾਰੀ ਵੀ ਮਾਣ
ਹੌਸਲੇ ਨਹਿਰ ਚ ਕੱਢਦੀ ਕੱਖਾਂ ਨੂੰ।
8
8 ਵਜੇ ਹੀ ਘਰ ਤੋਂ ਤੁਰ ਪੈਂਦੀ, ਕਹਿੰਦੀ ਜਾ ਕੇ ਫੋਟੋ ਖਿੱਚ ਨੀ ਮੈਂ ਆਲੂ ਪੁੱਟਦਾ ਹਾਣ ਦੀਏ ਵੇ ਮੈਂ ਨਾਲ ਨਰੇਗਾ ਜਾਵਾਂ। ਇਸ ਤਰੀਕੇ ਦੇ ਨਾਲ ਪੇਸ਼ ਕੀਤਾ ਹੈਗਾ ਵੀ ਜਿਵੇਂ ਆਲੂ ਪੁੱਟਣਾ ਜਿਹੜਾ, ਜੇਕਰ ਕਿਸੇ ਤੇ ਜਾ ਕੇ ਕੋਈ ਦਿਹਾੜੀ ਕਰ ਰਿਹਾ ਹੈਗਾ, ਪਤਾ ਨਹੀਂ ਉਹ ਕਿੱਡਾ ਕੁ ਨੀਚ ਦਰਜੇ ਦਾ ਕੰਮ ਹੈਗਾ, ਕਿੰਨਾ ਕੁ ਨੀਵੇਂ ਦਰਜੇ ਦਾ ਕੰਮ ਹੈਗਾ ਵੀ ਉਹਦਾ ਮਜ਼ਾਕ ਉਡਾਇਆ ਜਾ ਰਿਹਾ। ਜੇਕਰ ਕੋਈ ਆਲੂ ਚੁਗਦਾ ਹੈਗਾ, ਇਹਦਾ ਮਤਲਬ ਇਹ ਨਹੀਂਗਾ ਕਿ ਉਸ ਦੇ ਉੱਤੇ ਤੁਸੀਂ ਹੱਸੋ। ਇਹ ਸਾਡੀ ਸੁਸਾਇਟੀ ਦੀ, ਸਾਡੇ ਲੋਕਾਂ ਦੀ ਇਹ ਤਰਾਸਦੀ ਹੈਗੀ ਆ ਕਿ ਇੱਕ ਜੇਕਰ ਕੋਈ ਬੰਦਾ ਆਲੂ ਚੁਗਦਾ ਹੈਗਾ ਤੇ ਉਹਦੇ ਉੱਤੇ ਖੱਚ ਖੱਚ ਕਰਕੇ ਆ ਜਿਹੜਾ ਤੁਸੀਂ ਹੱਸੀ ਜਾਓ। ਦੂਜੀ ਗੱਲ ਹੈਗੀ ਕਿ ਵੱਡੇ ਪੱਧਰ ਦੇ ਉੱਤੇ ਜੋ ਸਾਡੇ ਸਮਾਜ ਦਾ ਵੱਡਾ ਤਬਕਾ ਅਜੋਕੇ ਸਮੇਂ ਦੇ ਵਿੱਚ ਇਹ ਡਿਮਾਂਡ ਵੀ ਕਰ ਰਿਹਾ। ਵੈਸੇ ਤਾਂ ਨਰੇਗਾ ਦਾ ਕੰਮ ਤੁਹਾਨੂੰ ਦੱਸ ਦਈਏ ਕਿ ਮਿਲਦਾ ਹੀ ਨਹੀਂਗਾ। ਪਿਛਲੇ ਸਾਲ ਵੀ ਆ ਜਿਹੜੀ ਮੋਦੀ ਸਰਕਾਰ ਨੇ ਨਰੇਗਾ ਦੇ ਬਜਟ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਕਟੌਤੀ ਕੀਤੀ ਹੈਗੀ ਆ, ਪਰ ਫੇਰ ਵੀ ਕੁਝ ਕੁ ਲੋਕ ਜਿਨ੍ਹਾਂ ਦਾ ਮਾੜਾ ਮੋਟਾ ਕੰਮ ਨਰੇਗਾ ਦੇ ਵਿੱਚ ਚੱਲਦਾ ਹੈਗਾ, ਉਹ ਇਸ ਨਰੇਗਾ ਦੇ ਕੰਮ ਦੀ ਆ ਜਿਹੜੀ ਉਹ ਵੀ ਬੇਇੱਜ਼ਤੀ ਕਰ ਰਹੇ ਹੈਗੇ ਆ। ਹੁਣ ਤੁਸੀਂ ਇਹ ਵੀਡੀਓ ਦੇਖ ਕੇ ਦੱਸੋ ਵੀ ਕੀ ਨਰੇਗਾ ਦੇ ਉੱਤੇ ਜਾਣਾ ਜਿਹੜਾ ਉਹ ਮਾੜੀ ਗੱਲ ਆ? ਕੀ ਨਰੇਗਾ ਦੇ ਉੱਤੇ ਜਾਣ ਦੇ ਨਾਲ ਬੰਦੇ ਦਾ ਸਟੇਟਸ ਨੀਵਾਂ ਹੁੰਦਾ? ਇਹ ਇੰਨਾ ਹੀ ਨਹੀਂਗਾ, ਸਿਰਫ ਇਸ ਤਰ੍ਹਾਂ ਦੇ ਕੰਮ ਹੀ ਨਹੀਂਗਾ, ਜਾਂ ਹੋਰ ਵੀ ਬਹੁਤ ਸਾਰੇ ਕਿੱਤੇ ਹੈਗੇ ਆ ਜਿਹੜੇ ਕਿੱਤੇ ਸਾਡੇ ਲੋਕਾਂ ਦੇ ਵਿੱਚ ਰਿਸਪੈਕਟਡ ਹੋਣੇ ਚਾਹੀਦੇ ਆ, ਜਿਨ੍ਹਾਂ ਕਿੱਤਿਆਂ ਦੀ ਸਾਡੇ ਲੋਕਾਂ ਨੂੰ ਇੱਜ਼ਤ ਕਰਨੀ ਚਾਹੀਦੀ ਹੈ, ਜਿਨ੍ਹਾਂ ਕਿੱਤਿਆਂ ਦੇ ਨਾਲ ਆ ਜਿਹੜਾ ਸਾਹਮਣੇ ਵਾਲੇ ਬੰਦੇ ਦੇ ਉੱਤੇ ਸਾਨੂੰ ਮਾਣ ਮਹਿਸੂਸ ਕਰਨਾ ਚਾਹੀਦਾ, ਉਹਨਾਂ ਕਿੱਤਿਆਂ ਦੇ ਉੱਤੇ ਆ ਜਿਹੜਾ ਅਸੀਂ ਹੱਸਦੇ ਆ, ਅਸੀਂ ਦੰਦੀਆਂ ਕੱਢਦੇ ਆ। ਮੰਡੀਰ ਖਾਨਾ ਜਿਹੜਾ ਉਹਨਾਂ ਦੇ ਉੱਤੇ ਆ ਜਿਹੜਾ ਪ੍ਰੋਪਰ ਤੌਰ ਦੇ ਉੱਤੇ ਟਰੋਲ ਕਰਦਾ ਹੈਗਾ ਦੂਜਿਆਂ ਨੂੰ। ਜੇਕਰ ਕੋਈ ਨਾਲੀ ਕੱਢਣ ਦਾ ਕੰਮ ਕਰਦਾ ਹੈਗਾ, ਸੀਵਰ ਕੱਢਣ ਦਾ ਕੰਮ ਕਰਦਾ ਹੈਗਾ, ਤੇ ਸਾਡੇ ਸਮਾਜ ਦੇ ਵਿੱਚ ਉਸ ਬੰਦੇ ਨੂੰ ਆ ਜਿਹੜਾ ਸਭ ਤੋਂ ਨੀਵੇਂ ਦਰਜੇ ਦਾ, ਉਸ ਬੰਦੇ ਨੂੰ ਸਭ ਤੋਂ ਨੀਚ ਮੰਨਿਆ ਜਾਂਦਾ। ਤੇ ਜੇਕਰ ਕੋਈ ਬੰਦਾ ਅਫਸਰ ਆ, ਉਹ ਨਾਲ ਨਾਲ ਆ ਜਿਹੜਾ ਚੰਗੀ ਤਨਖਾਹ ਵੀ ਲੈ ਰਿਹਾ ਤੇ ਸਭ ਤੋਂ ਘਟੀਆ ਕੰਮ ਰਿਸ਼ਵਤ ਵੀ ਖਾ ਰਿਹਾ ਹੈਗਾ। ਜੇਕਰ ਕੋਈ ਮੰਤਰੀ ਆ ਜਿਹੜਾ ਉਹ ਤਨਖਾਹ ਵੀ ਲੈ ਰਿਹਾ, ਲੋਕ ਭਲਾਈ ਦੇ ਨਾਮ ਦੇ ਉੱਤੇ ਲੋਕਾਂ ਦੇ ਪੈਸੇ ਵੀ ਖਾ ਰਿਹਾ ਹੈਗਾ, ਉਸ ਬੰਦੇ ਨੂੰ ਸਾਡੇ ਲੋਕ ਆ ਜਿਹੜੇ ਉਹ ਸਲੂਟ ਕਰਦੇ ਆ। ਇਹ ਤਰਾਸਦੀ ਆ ਸਾਡੇ ਸਮਾਜ ਦੀ, ਇਹ ਸਭ ਤੋਂ ਵੱਡਾ ਜਿਹੜਾ ਸਾਡੇ ਸਮਾਜ ਦਾ ਦੁਖਾਂਤ ਆ। ਤੇ ਇਸ ਗੱਲ ਦੇ ਉੱਤੇ ਆ ਜਿਹੜਾ ਕਿਤੇ ਨਾ ਕਿਤੇ ਸਾਡੇ ਲੋਕਾਂ ਨੂੰ ਬੋਲਣਾ ਚਾਹੀਦਾ, ਪਰ ਵੱਡੇ ਪੱਧਰ ਦੇ ਉੱਤੇ ਮੰਡੀਰ ਖਾਨਾ ਜਿਹੜਾ ਸਿਰਫ ਤੇ ਸਿਰਫ ਖੱਚ ਖੱਚ ਕਰਨ ਤੀਕ ਆ ਜਿਹੜਾ ਉਹ ਮਹਿਦੂਦ ਹੋਇਆ ਪਿਆ ਹੈਗਾ। ਰਹੀ ਗੱਲ ਇਹਨਾਂ ਨੀਵੇਂ, ਜੋ ਸਾਡਾ ਸਮਾਜ ਮੰਨਦਾ ਹੈਗਾ ਇਹਨਾਂ ਨੀਵੇਂ ਦਰਜੇ ਦੇ ਕੰਮਾਂ ਨੂੰ, ਉਹਨਾਂ ਦੀ ਗੱਲ ਤਾਂ ਜੇਕਰ ਪਾਸੇ ਰੱਖ ਦਈਏ, ਪਰ ਦੂਜੇ ਪੱਧਰ ਦੇ ਉੱਤੇ ਇੱਕ ਮਾਮਲਾ ਜਿਹੜਾ ਹੋਰ ਵਿਚਾਰਨ ਵਾਲਾ ਉਹ ਇਹ ਵੀ ਹੈਗਾ ਕਿ ਜੋ ਗੀਤ ਕਿਸਾਨੀ ਦੇ ਨਾਲ ਜੁੜੇ ਹੋਏ ਆ ਤੇ ਜੋ ਗੀਤ ਆ ਜਿਹੜੇ ਜੱਟਾਂ ਦੇ ਨਾਲ ਜੁੜੇ ਹੋਏ ਆ, ਉਹਨਾਂ ਨੂੰ ਬਹੁਤ ਪ੍ਰਾਊਡਲੀ ਬਣਾ ਕੇ ਆ ਜਿਹੜਾ ਉਹ ਫੀਲ ਕੀਤਾ, ਲੋਕਾਂ ਦੇ ਵਿੱਚ ਆ ਜਿਹੜਾ ਪਰੋਸਿਆ ਜਾਂਦਾ ਹੈਗਾ ਇੰਡਸਟਰੀ ਵੱਲੋਂ ਵੀ। ਤੁਸੀਂ ਦੇਖੋ ਕਿ ਪਿਛਲੇ ਦਿਨੀਂ, ਪਿਛਲੇ ਸਮੇਂ ਦੇ ਦੌਰਾਨ ਇੱਕ ਗੀਤ ਆਇਆ ਸੀ ਕਿ ਵੱਟੋ ਵੱਟ ਤੁਰੀ ਜਾਂਦੀ ਸੀ ਮੈਂ ਖੇਤ ਨੂੰ, ਜਾਂ ਭੱਤਾ ਲੈ ਕੇ ਖੇਤ ਨੂੰ ਚੱਲੀ। ਦੇਖੋ, ਉਹ ਹੈ ਤਾਂ ਇੱਕ ਕਿਰਤ ਦਾ ਕੰਮ ਹੀ ਆ, ਪਰ ਉਹਨੂੰ ਕੀ ਬਣਾਇਆ ਜਾ ਰਿਹਾ ਹੈਗਾ, ਬਹੁਤ ਪ੍ਰਾਊਡਲੀ ਤੌਰ ਦੇ ਉੱਤੇ ਪੇਸ਼ ਕੀਤਾ ਜਾ ਰਿਹਾ ਹੈਗਾ। ਜਾਂ ਝੋਨਾ ਭਈਆਂ ਤੋਂ ਲਵਾਈ ਖੇਤ ਜਾਵਾਂ, ਜਾਂ ਅਸੀਂ ਮਿਹਨਤੀ ਜੱਟਾਂ ਦੇ ਪੁੱਤ ਕਾਲੇ, ਅਸੀਂ ਟਰੈਕਟਰ ਤੇ ਪੈਲੀ ਵਾਹੁਣੇ ਆ, ਉਹ ਸਾਰੇ ਦੇ ਸਾਰੇ ਹੈ ਕਿਰਤ ਵਾਲੇ ਕੰਮ, ਪਰ ਉਹਨਾਂ ਕੰਮਾਂ ਨੂੰ ਆ ਜਿਹੜਾ ਉਹ ਕਿਤੇ ਨਾ ਕਿਤੇ ਪ੍ਰਾਊਡਲੀ ਬਣਾ ਕੇ ਆ ਜਿਹੜਾ ਪੇਸ਼ ਕੀਤਾ ਜਾ ਰਿਹਾ ਹੈਗਾ। ਪਰ ਦੂਜੇ ਪਾਸੇ ਜਿਹੜੇ ਕੰਮਾਂ ਬਿਨਾਂ, ਕਿਉਂਕਿ ਜੇਕਰ ਖੇਤੀ ਬਿਨਾਂ ਨਹੀਂ ਪੰਜਾਬ ਦੇ ਵਿੱਚ ਸਰਦਾ ਹੈਗਾ ਤੇ ਹੋਰ ਵੀ ਬਹੁਤ ਸਾਰੇ ਧੰਦੇ ਇਹੋ ਜਿਹੇ ਆ, ਸਰਦਾ ਉਹਨਾਂ ਬਿਨਾਂ ਵੀ ਨਹੀਂ। ਪਰ ਸਾਡੇ ਲੋਕਾਂ ਨੂੰ ਇਹ ਆਦਤ ਪੈ ਚੁੱਕੀ ਹੈਗੀ ਕਿ ਉਹਨਾਂ ਕੰਮਾਂ ਦਾ ਮਜ਼ਾਕ ਬਣਾਉਣਾ, ਉਹਨਾਂ ਨਿਮਨ ਜਾਤੀਆਂ ਦਾ ਮਜ਼ਾਕ ਉਡਾਉਣਾ, ਜਿਹੜੇ ਬੰਦਿਆਂ ਕਿਤੇ ਨਾ ਕਿਤੇ ਪੈਦਾਵਾਰ ਦੇ ਸਾਧਨਾਂ ਦੇ ਉੱਤੇ ਕਾਬਜ ਨਹੀਂ ਗੇ। ਤੁਸੀਂ ਜੇਕਰ ਦੇਖਿਆ ਹੋਵੇ, ਜੇਕਰ ਤੁਹਾਡੇ ਧਿਆਨ ਦੇ ਵਿੱਚ ਇਹ ਗੱਲ ਹੋਵੇ ਤਾਂ ਪੰਜਾਬ ਦੇ ਵਿੱਚ ਜੋ ਸਾਡੇ ਜੱਟ ਭਾਈਚਾਰਾ ਹੈਗਾ, ਉਹਨਾਂ ਦਾ ਵੀ ਉਹ ਵੀ ਹੈ ਜਿਹੜਾ ਪਹਿਲਾਂ ਉਹ ਵੀ ਆ ਜਿਹੜਾ ਉਹ ਸ਼ੂਦਰ ਸੀਗਾ, ਪਰ ਕਿਤੇ ਨਾ ਕਿਤੇ ਉਹ ਪੈਦਾਵਾਰ ਦੇ ਸਾਧਨਾਂ ਦੇ ਨਾਲ ਜੁੜਿਆ ਹੋਇਆ, ਜ਼ਮੀਨ ਦੇ ਨਾਲ ਜੁੜਿਆ ਹੋਇਆ, ਜ਼ਮੀਨ ਦਾ ਮਾਲਕ ਸੀਗਾ। ਇਸ ਕਰਕੇ ਆ ਜਿਹੜਾ ਜੇਕਰ ਅੱਜ ਜੱਟ ਦੀ ਮੁੱਛ ਵੀ ਖੜੀ ਹੈਗੀ ਤਾਂ ਉਹ ਜ਼ਮੀਨ ਦੀ ਵਜ੍ਹਾ ਕਰਕੇ ਖੜੀ ਹੈਗੀ ਆ। ਤੇ ਇਸ ਕਰਕੇ ਆ ਜਿਹੜਾ ਕਿਤੇ ਨਾ ਕਿਤੇ ਉਹ ਪੈਦਾਵਾਰ ਦੇ ਸਾਧਨਾਂ ਉੱਤੇ ਕਾਬਜ ਸੀਗਾ, ਇਸ ਕਰਕੇ ਆ ਜਿਹੜਾ ਉਸ ਨੂੰ ਆ ਜਿਹੜਾ ਹੁਣ ਪੰਜਾਬ ਦੇ ਵਿੱਚ ਜੋ ਭਾਰਤ ਪੱਧਰ ਦੇ ਉੱਤੇ ਬ੍ਰਾਹਮਣਵਾਦ ਦਾ ਬੋਲਬਾਲਾ ਹੈਗਾ, ਉਸੇ ਤਰੀਕੇ ਨਾਲ ਪੰਜਾਬ ਦੇ ਵਿੱਚ ਜੱਟਵਾਦ ਦਾ ਬੋਲਬਾਲਾ ਹੈਗਾ। ਤੇ ਇਸ ਗੱਲ ਤੋਂ ਆ ਜਿਹੜਾ ਉਹ ਇਨਕਾਰ ਨਹੀਂ ਕੀਤਾ ਜਾ ਸਕਦਾ ਹੈਗਾ। ਬਹੁਤ ਸਾਰੇ ਲੋਕਾਂ ਦੇ ਇਸ ਗੱਲ ਨੂੰ ਲੈ ਕੇ ਢਿੱਡ ਵੀ ਦੁਖਣਗੇ, ਜਿਨ੍ਹਾਂ ਦੇ ਦੁਖਦੇ ਆ ਭਾਈ ਆਪਦੀ ਦਵਾਈ ਲੈ ਲਓ ਜੇ, ਅਸੀਂ ਉਸ ਦੇ ਬਾਰੇ ਕੁਛ ਨਹੀਂ, ਪਰ ਸੱਚ ਆ ਜਿਹੜਾ ਉਹ ਸੱਚ ਹੁੰਦਾ, ਪਚਾਉਣਾ ਬਹੁਤ ਔਖਾ ਹੋ ਜਾਂਦਾ ਹੈਗਾ। ਤੇ ਦੂਸਰੀ ਗੱਲ ਇਹ ਵੀ ਹੈਗੀ ਕਿ ਇਸੇ ਜ਼ਮੀਨ ਦੇ ਮੁੱਦੇ ਨੂੰ ਆਧਾਰ ਬਣਾ ਕੇ ਆ ਜਿਹੜਾ ਪਿਛਲੀ 20 ਤਰੀਕ ਤੋਂ ਆ ਜਿਹੜਾ 35 ਦਿਨ ਹੋ ਗਏ, 35 ਦਿਨਾਂ ਤੋਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਆ ਜਿਹੜੀ ਉਹ ਮਾਰਚ ਕਰ ਰਹੀ ਤੇ ਵੱਖ-ਵੱਖ ਪਿੰਡਾਂ ਦੇ ਵਿੱਚ ਇਸ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਜਥੇਬੰਦੀ ਵੱਲੋਂ ਆ ਜਿਹੜਾ ਵੱਖ-ਵੱਖ ਥਾਵਾਂ ਦੇ ਉੱਤੇ ਜਾ ਕੇ ਇਸ ਗੱਲ ਲਈ ਮਜ਼ਦੂਰਾਂ ਨੂੰ ਲਾਮਬੰਦ ਕੀਤਾ ਜਾ ਰਿਹਾ ਹੈਗਾ ਕਿ ਜੋ ਪੰਚਾਇਤੀ ਜ਼ਮੀਨ ਹੈਗੀ ਆ ਉਸ ਦੇ ਵਿੱਚੋਂ ਆ ਜਿਹੜਾ ਤੀਜਾ ਹਿੱਸਾ ਉਹ ਦਲਿਤਾਂ ਦਾ ਹੈਗਾ। ਇਸ ਕਰਕੇ ਭਾਈ ਆਓ ਸਾਡੇ ਨਾਲ ਰਲੋ, ਤੁਹਾਨੂੰ ਤੀਜੇ ਹਿੱਸੇ ਦੀ ਆ ਜਿਹੜੀ ਪੈਲੀ ਅਸੀਂ ਦਵਾਵਾਂਗੇ। ਤੇ ਜੋ ਪ੍ਰਾਊਡ ਫੀਲ ਕਰਕੇ ਆ ਜਿਹੜਾ ਉਹ ਜੱਟ ਖੇਤ ਦੇ ਵਿੱਚ ਜਾਂਦਾ, ਉਸੇ ਤਰੀਕੇ ਦੇ ਨਾਲ ਆ ਜਿਹੜਾ ਦਲਿਤ ਭਾਈਚਾਰਾ ਉਸੇ ਤਰੀਕੇ ਦੇ ਨਾਲ ਆ ਜਿਹੜਾ ਉਹ ਆਪਦੇ ਖੇਤਾਂ ਦੇ ਵਿੱਚ ਜਾ ਕੇ ਆਪਦੀ ਪੈਲੀ ਵਾਹ ਸਕਦਾ। ਦੂਜਾ ਸਭ ਤੋਂ ਵੱਡਾ ਅਹਿਮ ਮਾਮਲਾ ਜਿਹੜਾ ਉਹ ਲੈਂਡ ਸੀਲਿੰਗ ਐਕਟ ਦੇ ਉੱਤੇ ਆ ਜਿਹੜਾ ਉਸ ਨੂੰ ਲਾਗੂ ਕਰਵਾਉਣ ਦੀ ਲੜਾਈ ਦੇ ਲਈ ਆ ਜਿਹੜਾ ਵੱਖ-ਵੱਖ ਥਾਵਾਂ ਦੇ ਉੱਤੇ ਪ੍ਰਚਾਰ ਕਰ ਰਿਹਾ। ਆਉਣ ਵਾਲਾ ਸਮਾਂ ਦੱਸੂਗਾ ਕਿ ਇਹ ਲੜਾਈ ਆ ਜਿਹੜੀ ਉਸ ਨੂੰ ਅੱਗੇ ਵਧਾ ਪਾਉਂਦੇ ਆ ਜਾਂ ਇਸ ਲੜਾਈ ਨੂੰ ਆ ਜਿਹੜਾ ਉਹ ਇੱਥੇ ਹੀ ਨੱਪ ਦਿੱਤਾ ਜਾਊਗਾ, ਕਿਉਂਕਿ ਅਕਸਰ ਆ ਜਿਹੜਾ ਉਹ ਦਲਿਤ ਤਬਕੇ ਦੀ, ਦਲਿਤ ਭਾਈਚਾਰੇ ਦੀ ਆਵਾਜ਼ ਆ ਜਿਹੜੀ, ਕਿਉਂਕਿ ਉਸ ਪੱਧਰ ਦੇ ਇਹਨਾਂ ਕੋਲੇ ਸੰਦ ਸਾਧਨ ਨਹੀਂ ਹੁੰਦੇਗੇ, ਜੋ ਸਟੇਟ ਮਸ਼ੀਨਰੀ ਆ ਜੋ ਇਹ ਚਾਹੁੰਦੀ ਹੈਗੀ ਕਿ ਇਸ ਤਰੀਕੇ ਦੀ ਵੰਡ ਨਾ ਹੋਵੇ, ਉਹ ਅਕਸਰ ਆ ਜਿਹੜੀ ਉਹ ਦਬਾ ਦਿੰਦੀ ਹੈਗੀ ਆ। ਪਰ ਵੱਡੇ ਪੱਧਰ ਦੇ ਉੱਤੇ ਆ ਜਿਹੜਾ ਇਹ ਸਵਾਲ ਆ ਜਿਹੜਾ ਸਾਡੇ ਲੋਕਾਂ ਦੇ ਸਾਹਮਣੇ ਜਿਉਂ ਦਾ ਤਿਉਂ ਖੜਾ ਹੈਗਾ। ਜ਼ਮੀਨ ਦੇ ਨਾਲ ਜੁੜੇ ਹੋਏ ਮੁੱਦੇ ਆ, ਜਿੰਨਾ ਚਿਰ ਇਹ ਸਾਰੇ ਕਾਸੇ ਕਾਸੇ ਨੂੰ ਆ ਜਿੰਨਾ ਚਿਰ ਪੈਦਾਵਾਰ ਦੇ ਸਾਧਨਾਂ ਦੇ ਉੱਤੇ ਆ ਜਿਹੜੇ ਸਾਡੇ ਲੋਕ ਕਾਬਜ਼ ਨਹੀਂ ਹੁੰਦੇਗੇ, ਓਨਾ ਸਮਾਂ ਤੀਕ ਆ ਜਿਹੜਾ ਭਾਵੇਂ ਉਹ ਇਕੱਲੀ ਜ਼ਮੀਨ ਹੀ ਨਹੀਂ ਗੀ, ਉਹ ਫੈਕਟਰੀਆਂ ਵੀ ਹੋ ਸਕਦੀਆਂ, ਵੱਡੇ ਅਦਾਰੇ ਵੀ ਹੋ ਸਕਦੇ, ਹਰੇਕ ਅਦਾਰਾ ਜਿਹੜਾ ਜੋ ਨਿੱਜੀ ਹੱਥਾਂ ਦੇ ਵਿੱਚ ਜਿੰਨਾ ਚਿਰ ਆ ਜਿਹੜਾ ਉਸ ਦਾ ਕੌਮੀਕਰਨ ਨਹੀਂ ਹੁੰਦਾਗਾ, ਓਨਾ ਸਮਾਂ ਤੀਕ ਆ ਜਿਹੜਾ ਨਾ ਤੇ ਜਾਤ ਪਾਤ ਟੁੱਟੇ, ਨਾ ਓਨਾ ਚਿਰ ਇਹ ਟਰੋਲਿੰਗ ਹੋਣੀ ਹਟੇ। ਤੇ ਬਾਕੀ ਸਾਡੇ ਸਮਾਜ ਦੀ ਥਿੰਕਿੰਗ ਆ ਜਿਹੜੀ ਉਹ ਵੱਡੇ ਪੱਧਰ ਦੇ ਉੱਤੇ ਇਹਨਾਂ ਪੈਦਾਵਾਰੀ ਸਾਧਨਾਂ ਦੇ ਨਾਲ ਆ ਜਿਹੜੀ ਉਹ ਜੁੜੀ ਹੋਈ ਆ, ਬੇਸ ਦੇ ਨਾਲ ਜੁੜੀ ਹੋਈ ਆ। ਇਹਨਾਂ ਚੀਜ਼ਾਂ ਨੂੰ ਆ ਜਿਹੜਾ ਕਿਤੇ ਨਾ ਕਿਤੇ ਸਾਡੇ ਲੋਕਾਂ ਨੂੰ ਸਮਝਣਾ ਪਊਗਾ। ਸੋ ਅੱਜ ਦੇ ਲਈ ਇੰਨਾ ਹੀ। ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।